ਜਿਹੜਾ ਇਹ ਵੀਰ ਹੈ, ਜਿਹੜਾ ਇਸ ਟਾਈਮ ਪੇਸ਼ੈਂਟ ਹੈ ਰਾਜਵੀਰ, ਉਹ ਆਪਣੇ ਆਪ ਦੇ ਵਿੱਚ ਉਹਦੇ ਅੰਦਰ ਨਾ ਇੱਕ ਅਜੀਬ ਪਾਵਰ ਹੈ। ਜਿਹੜੀ ਉਹਦੀ ਏਜ ਹੈ ਔਰ ਜਿਹੜੀ ਉਹਦੀ ਫਿਜ਼ੀਕਲੀ ਸਟਰੋਂਗਨੈਸ ਹੈ, ਇੱਕ ਬਹੁਤ ਹੀ ਅੱਛਾ ਪੋਜ਼ਿਟਿਵ ਰਿਸਪਾਂਸ ਆਉਣ ਦੀ ਉਮੀਦ ਹੈ। ਬਹੁਤ ਸਾਰੇ ਲੋਕਾਂ ਦੇ ਐਕਸੀਡੈਂਟ ਹੋਏ ਹੋਣਗੇ, ਬਹੁਤ ਸਾਰੇ ਲੋਕ ਇਸ ਦੁਨੀਆ ਤੋਂ ਗਏ ਵੀ ਹੋਣਗੇ ਆਰਟਿਸਟ, ਪਰ ਇੰਨੀ ਮੁਹੱਬਤ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਕੋਈ ਇਦਾਂ ਦਾ ਆਰਟਿਸਟ ਨਹੀਂ। Rajvir Jawanda ਇੱਕ ਇਦਾਂ ਦਾ ਆਰਟਿਸਟ ਹੈ ਜਿਹਨੇ ਬਹੁਤ ਘੱਟ ਸਮੇਂ 'ਚ ਇੱਕ ਮਿਆਰੀ ਗਾਣੇ ਗਾ ਕੇ, ਫੈਮਿਲੀ ਵਾਲੇ ਸੱਭਿਆਚਾਰਕ ਗਾਣੇ ਗਾ ਕੇ ਆਪਣੇ ਆਪ ਨੂੰ ਪ੍ਰੂਵ ਕੀਤਾ। ਹਾਲਾਤ ਇਦਾਂ ਹੈ ਵੀ ਜਿਹੜਾ ਇਹ ਵੀਰ ਹੈ, ਜਿਹੜਾ ਇਸ ਟਾਈਮ ਪੇਸ਼ੈਂਟ ਹੈ ਰਾਜਵੀਰ, ਉਹ ਆਪਣੇ ਆਪ ਦੇ ਵਿੱਚ ਉਹਦੇ ਅੰਦਰ ਨਾ ਇੱਕ ਅਜੀਬ ਪਾਵਰ ਹੈ। ਯੰਗ ਏਜ ਹੈ ਔਰ ਸਪੋਰਟਸ ਦੇ ਨਾਲ ਰਿਲੇਟਡ ਹੈ, ਫਿਜ਼ੀਕਲੀ ਫਿੱਟ ਹੈ ਤੇ ਉਹ ਫਾਈਟ ਕਰ ਰਿਹਾ, ਮਤਲਬ ਫਾਈਟਰ ਹੈ ਇੱਕ ਤਰ੍ਹਾਂ ਦਾ। ਤੇ ਇਹ ਪੋਜ਼ਿਟਿਵ ਹੈ। ਜਿਹੜੀ ਉਹਦੀ ਏਜ ਹੈ ਔਰ ਜਿਹੜੀ ਉਹਦੀ ਫਿਜ਼ੀਕਲੀ ਸਟਰੋਂਗਨੈਸ ਹੈ, ਇੱਕ ਬਹੁਤ ਹੀ ਅੱਛਾ ਪੋਜ਼ਿਟਿਵ ਰਿਸਪਾਂਸ ਆਉਣ ਦੀ ਉਮੀਦ ਹੈ। ਔਰ ਜਿਹੜੇ ਪਰਿਵਾਰ ਦੀ ਗੱਲ ਹੈ, ਪਰਿਵਾਰ ਤਾਂ ਦੇਖੋ ਅੰਡਰਸਟੂਡ ਹੈ ਕਿ ਜਿਨ੍ਹਾਂ ਦਾ ਇੱਕ ਨੌਜਵਾਨ ਬੱਚਾ ਮੇਜਰ ਇੰਜਰੀ ਦੇ ਨਾਲ ਬੈੱਡ ਦੇ ਉੱਪਰ ਸਰਵਾਈਵ ਹੋਣ ਦੀ ਉਡੀਕ ਦੇ ਵਿੱਚ ਹੈ ਤੇ ਉਹ ਪਰਿਵਾਰ ਉਦਾਸ ਹੈ, ਦੁਆਵਾਂ ਦਾ ਮੁੰਤਜ਼ਰ ਹੈ। ਹਰ ਇੱਕ ਨੂੰ ਅਰਦਾਸਾਂ ਦੀ ਬੇਨਤੀ ਹੈ, ਸਾਡੇ ਵੱਲੋਂ ਵੀ ਹੈ, ਪਰਿਵਾਰ ਵੱਲੋਂ ਵੀ ਹੈ। ਤੇ ਹਰ ਬੰਦਾ ਆਪਣੇ ਆਪਣੇ ਨਜ਼ਰੀਏ ਨਾਲ, ਚਾਹੇ ਉਹ ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਹਿੰਦੂ ਹੈ, ਕ੍ਰਿਸਚਨ ਹੈ, ਤੇ ਹਰ ਬੰਦਾ ਅਰਦਾਸ ਕਰ ਰਿਹਾ। ਪੂਰਾ ਪੰਜਾਬ, ਮੈਂ ਦੇਖੋ ਬਹੁਤ ਸਾਰੇ ਲੋਕਾਂ ਦੇ ਐਕਸੀਡੈਂਟ ਹੋਏ ਹੋਣਗੇ, ਬਹੁਤ ਸਾਰੇ ਲੋਕ ਇਸ ਦੁਨੀਆ ਤੋਂ ਗਏ ਵੀ ਹੋਣਗੇ ਆਰਟਿਸਟ, ਪਰ ਇੰਨੀ ਮੁਹੱਬਤ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਕੋਈ ਇਦਾਂ ਦਾ ਆਰਟਿਸਟ ਨਹੀਂ ਜਿਹੜਾ ਇੱਥੇ ਨਾ ਪਹੁੰਚਿਆ ਹੋਵੇ, ਕੋਈ ਇਦਾਂ ਦਾ ਫਿਲਮ ਦੇ ਨਾਲ ਰਿਲੇਟਡ, ਮਿਊਜ਼ਿਕ ਇੰਡਸਟਰੀ ਨਾਲ ਰਿਲੇਟਡ ਕੋਈ ਰਾਈਟਰ ਕੋਈ ਨਹੀਂ ਰੁਕਿਆ। ਅਨਨੋਨ ਪਰਸਨ ਇੰਨੇ ਆ ਰਹੇ ਨੇ, ਮੇਰੇ ਬੈਠੇ ਬੈਠੇ ਹੀ ਇੰਨੇ ਆ ਲੋਕ ਆਏ ਨੇ ਅਨਨੋਨ, ਜਿਹੜੇ ਸਿਰਫ ਉਸ ਨੌਜਵਾਨ ਲਈ, ਉਸ ਵੀਰ ਲਈ, ਉਸ ਆਰਟਿਸਟ ਲਈ ਦੁਆਵਾਂ ਕਰ ਰਹੇ ਨੇ। Rajvir Jawanda ਇੱਕ ਇਦਾਂ ਦਾ ਆਰਟਿਸਟ ਹੈ ਜਿਹਨੇ ਬਹੁਤ ਘੱਟ ਸਮੇਂ 'ਚ ਇੱਕ ਮਿਆਰੀ ਗਾਣੇ ਗਾ ਕੇ, ਫੈਮਿਲੀ ਵਾਲੇ ਸੱਭਿਆਚਾਰਕ ਗਾਣੇ ਗਾ ਕੇ ਆਪਣੇ ਆਪ ਨੂੰ ਪ੍ਰੂਵ ਕੀਤਾ ਹੈ ਨਾ। ਔਰ ਬਹੁਤ ਖੂਬਸੂਰਤ ਗੱਲ ਹੈ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਉਹਨੂੰ ਨਿੱਜੀ ਤੌਰ ਤੇ ਨਹੀਂ ਜਾਣਦਾ, ਕਦੀ ਮੇਰੀ ਉਸ ਵੀਰ ਨਾਲ ਮੁਲਾਕਾਤ ਨਹੀਂ ਹੋਈ, ਕੋਈ ਮੇਰਾ ਪਰਸਨਲ ਉਹਦੇ ਨਾਲ ਕਦੀ ਕਾਲ ਜਾਂ ਕਦੀ ਕੁਛ ਨਹੀਂ। ਬਟ ਮੈਂ ਜਿਹੜਾ ਇੱਥੇ ਆਇਆ, ਇੱਕ ਇਖਲਾਕ ਹੁੰਦਾ ਤੁਹਾਡਾ, ਇਖਲਾਕੀ ਫਰਜ਼ ਹੁੰਦਾ, ਇਨਸਾਨੀਅਤ ਦਾ ਫਰਜ਼ ਹੈ। ਔਰ ਤੁਸੀਂ ਐਜ਼ ਐਨ ਆਰਟਿਸਟ ਹੈ ਨਾ, ਅਸੀਂ ਜੋ ਦੇਖਦੇ ਹਾਂ ਯਾਰ, ਅਸੀਂ ਵੀ ਇਸੇ ਇੰਡਸਟਰੀ ਦੇ ਵਿੱਚ ਹਾਂ, ਅਸੀਂ ਵੀ 24 ਘੰਟੇ ਰੋਡ ਤੇ ਰਹਿੰਦੇ ਹਾਂ, ਅਸੀਂ ਵੀ ਸਫ਼ਰ ਕਰਦੇ ਹਾਂ। ਇਹ ਭਾਣਾ ਕਿਸੇ ਨਾਲ ਵੀ ਕਦੇ ਵੀ ਕਿਤੇ ਵੀ ਵਾਪਰ ਸਕਦਾ। ਸੋ ਮੀਡੀਆ ਨੂੰ ਵੀ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਹਮੇਸ਼ਾ ਪੋਜ਼ਿਟਿਵ, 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 ਪੋਜ਼ਿਟਿਵ ਲਿਖੋ। ਜਦੋਂ ਪੋਜ਼ਿਟਿਵ, ਪੋਜ਼ਿਟਿਵ, ਪੋਜ਼ਿਟਿਵ ਕਰੀ ਜਾਵਾਂਗੇ ਤੇ ਪਰਮਾਤਮਾ ਸਾਡੀ ਮੰਨਣ ਲਈ ਮਜਬੂਰ ਹੋ ਜਾਏਗਾ ਤੇ ਪੋਜ਼ਿਟਿਵ ਹੀ ਕਰ ਦੇਗਾ ਸਾਰਾ ਕੁਝ, ਹੈ ਨਾ। ਦੁਆਵਾਂ ਦੀ ਜ਼ਰੂਰਤ ਹੈ ਬਹੁਤ ਸਖਤ। ਬਾਕੀ ਜੋ ਨੈਗੇਟਿਵਿਟੀ ਅਸੀਂ ਦੇਖ ਰਹੇ ਹਾਂ ਕਈ ਵਾਰੀ ਮੀਡੀਆ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੀਆਂ, ਕਈ ਨੇ ਰਿਪ ਲਿਖਤਾ ਹੈ ਨਾ, ਕਈਆਂ ਨੇ ਲਿਖਤਾ ਕਿ ਮਤਲਬ ਹਸਪੀਟਲ ਦੇ ਬਾਰੇ ਚ ਕੁਝ ਲਿਖ ਦਿੰਦੇ ਆ ਜਾਂ ਕੁਝ ਲਿਖ ਦਿੰਦੇ ਆ। ਇਦਾਂ ਦਾ ਕੁਝ ਨਹੀਂ ਹੈਗਾ। ਹਸਪੀਟਲ ਪੂਰਾ ਆਪਣਾ ਜ਼ੋਰ ਲਾ ਰਿਹਾ। ਸੀਐਮ ਸਾਹਿਬ ਦੇ ਨਿਰਦੇਸ਼ ਨੇ ਸਪੈਸ਼ਲ ਤੌਰ ਤੇ ਵੱਡੇ ਵੱਡੇ ਡਾਕਟਰਸ ਬਾਹਰੋਂ ਵੀ ਆ ਕੇ ਉਸ ਭਰਾ ਨੂੰ ਦੇਖ ਰਹੇ ਨੇ ਔਰ ਉਹਦਾ ਬੀਪੀ ਨਾਰਮਲ ਹੈ। ਕਾਫੀ ਚੀਜ਼ਾਂ ਜਿਹੜੀਆਂ ਪੋਜ਼ਿਟਿਵ ਨੇ ਬਹੁਤ ਹੱਦ ਤੱਕ। Thank you.